ਇੰਜੀਨੀਅਰ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਤੇ ਭਾਈ ਸ਼ਮਸ਼ੇਰ ਸਿੰਘ ਜੀ ਵੀ ਇੱਥੇ ਆਏ ਨੇ। ਉਹਨਾਂ ਨੇ ਵੀ 30-30 ਸਾਲ ਜੇਲ੍ਹ ਦੇ ਉਹਨਾਂ ਕੰਧਾਂ ਦੇ ਵਿੱਚ ਗੁਜ਼ਾਰੇ ਨੇ। ਇਸ ਪੀੜ ਨੂੰ ਸਿਰਫ ਉਹੀ ਮਹਿਸੂਸ ਕਰ ਸਕਦਾ ਜਿਨ੍ਹਾਂ ਨੇ ਉਹ ਦਰਦ ਸਹੇ ਨੇ। ਮੇਰਾ ਤੇ ਮੇਰੇ ਭਰਾ ਦਾ ਜਿਹੜਾ ਜਨਮ ਇਸ ਧਰਤੀ ਤੇ ਹੋਇਆ, ਅਸੀਂ ਇੱਥੇ ਹੀ ਆ ਖੇਤਾਂ ਦੇ ਵਿੱਚ ਖੇਤੀ ਕਰਦੇ ਸੀ ਜਦੋਂ ਪੜ੍ਹਦੇ ਸੀਗੇ। ਇਹ ਧਰਤੀ ਕਲਗੀਧਰ ਪਿਤਾ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਛੂਹ ਪ੍ਰਾਪਤ ਧਰਤੀ ਹੈ। ਮੈਂ ਤਾਂ ਹਮੇਸ਼ਾ ਇਹ ਮਹਿਸੂਸ ਕਰਦਾ ਕਿ ਸਿਰਫ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਰਨਾਂ ਨੂੰ ਲੱਗਿਆ ਹੋਇਆ ਕਿਹੜਾ ਧੂੜ ਦਾ ਕਣ ਮੇਰੇ ਮੱਥੇ ਨਾਲ ਲੱਗ ਗਿਆ, ਜਿਹੜਾ ਮੈਨੂੰ ਜਿਸ ਨੇ ਮੈਨੂੰ ਉਹ ਆਸ਼ੀਰਵਾਦ ਦਿੱਤਾ ਕਿ ਮੈਂ ਇੱਥੋਂ ਚੱਲ ਕੇ ਕੌਮੀ ਸੰਘਰਸ਼ ਦੇ ਮੈਂ ਆਪਣੇ ਉਸ ਸਥਾਨ ਤੇ ਚਲਿਆ ਗਿਆ ਜਿੱਥੇ ਮੇਰਾ ਦੂਸਰਾ ਜਨਮ ਹੋਇਆ। ਕੌਮੀ ਸ਼ਹੀਦ ਭਾਈ ਹਰਪਿੰਦਰ ਸਿੰਘ ਗੋਲਡੀ ਦੇ ਇੱਥੋਂ ਆਸ਼ੀਰਵਾਦ ਮਿਲਿਆ ਗੁਰੂ ਸਾਹਿਬ ਦਾ, ਮੈਨੂੰ ਉਸ ਘਰ ਲੈ ਗਿਆ। ਸ਼ਹੀਦ ਦੇ ਮਾਤਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ। ਉਹਦੀ ਸ਼ਹੀਦ ਦੀ ਭੈਣ ਬੀਬੀ ਕਮਲਦੀਪ ਕੌਰ ਅੱਜ ਵੀ 30 ਸਾਲਾਂ ਤੋਂ ਮੇਰੇ ਨਾਲ ਇੱਕ ਜਰਨੈਲ ਦੀ ਤਰ੍ਹਾਂ ਲੜ ਰਹੀ ਹੈ, ਇਹ ਸੰਘਰਸ਼ ਕਰ ਰਹੀ ਹੈ। ਉਹ ਧਰਤੀ ਹੈ ਮੀਰ ਪੀਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਦੇ ਚਰਨਾਂ ਨੂੰ ਛੂਹ ਪ੍ਰਾਪਤ ਧਰਤੀ। ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਜੈ ਸਿੰਘ ਵਾਲਾ ਅਸੀਂ ਉੱਥੇ ਉਸ ਘਰ ਜਾਂਦੇ ਸੀਗੇ, ਅਸੀਂ ਉੱਥੇ ਮਹਿਸੂਸ ਕਰਦੇ ਸੀ ਉਸ ਸਾਰੇ ਕੌਮੀ ਦਰਦ ਨੂੰ, ਉਸ ਪਰਿਵਾਰ ਦੇ ਦਰਦ ਦੇ ਵਿੱਚੋਂ। ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਇਸ ਮਿਸ਼ਨ ਦੇ ਵਾਸਤੇ, ਮੈਨੂੰ ਮੇਰੀ ਭੈਣ ਨੇ ਵੈਸੇ ਅੱਜ ਕਹਿ ਕੇ ਤੋਰਿਆ ਕਿ ਵੀਰ ਜੀ ਆਪਣਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਦੇਖਿਓ, ਹੁਕਮਰਾਨ ਆਪਣਾ ਫੈਸਲਾ ਪਹਿਲਾਂ ਹੀ ਨਹੀਂ ਕਰ ਰਹੇ, 30 ਸਾਲ ਹੋ ਗਏ, ਕੋਈ ਐਸਾ ਨਾ ਬੋਲ ਦਿਓ ਕਿ ਉਹਨਾਂ ਨੂੰ ਬਹਾਨਾ ਮਿਲ ਜੇ। ਮੈਂ ਉਹਨੂੰ ਵਾਅਦਾ ਕਰਕੇ ਆਇਆ ਭੈਣ, ਮੈਂ ਸੱਚ ਹੀ ਬੋਲਦਾ, ਮੈਂ ਕੁਝ ਐਸਾ ਨਹੀਂ ਕਹਿੰਦਾ। ਅਸੀਂ ਉਸ ਧਰਤੀ ਤੋਂ ਜਦੋਂ ਅਸੀਂ ਚੱਲੇ, ਮੈਨੂੰ ਉਹ ਸੀਨ ਮੇਰੇ ਦਿਮਾਗ 'ਚ ਅੱਜ ਵੀ ਘੁੰਮਦਾ, ਜਦੋਂ ਮੈਂ ਤੇ ਦਿਲਾਵਰ ਸਿੰਘ ਮੰਮੀ ਡੈਡੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਘਰ ਤੋਂ ਬਾਹਰ ਨਿਕਲੇ ਨਾ, ਸਾਡੇ ਕਦਮ ਇਸ ਤਰ੍ਹਾਂ ਚੱਲੇ ਜਿਵੇਂ ਕੋਈ ਬਹੁਤ ਤੇਜ਼ੀ ਨਾਲ ਆਪਣੀ ਮੰਜ਼ਿਲ ਵੱਲ ਨੂੰ ਵਧ ਰਿਹਾ ਹੋਵੇ। ਨਹੀਂ ਆਈ, ਸਾਡਾ ਮਿਸ਼ਨ ਸਫਲ ਹੋਇਆ। ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਜੈ ਸਿੰਘ ਵਾਲਾ ਆਪਣੀ ਸ਼ਹਾਦਤ ਦੇ ਕੇ ਕੌਮੀ ਸ਼ਹੀਦ ਦਾ ਖਿਤਾਬ ਉਹਨਾਂ ਨੂੰ ਮਿਲਿਆ। ਉਹਨਾਂ ਦੀ ਕੁਰਬਾਨੀ ਅੱਗੇ ਮੈਂ ਹਮੇਸ਼ਾ ਸਿਜਦਾ ਕਰਦਾ, ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ, ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਵਿਰੋਧ, ਕੋਈ ਦੁਸ਼ਮਣੀ ਨਹੀਂ ਸੀ। ਮੈਂ ਕੋਈ ਬੁਲਾਰਾ ਵੀ ਨਹੀਂ ਹਾਂ, ਫਿਰ ਵੀ ਮੈਂ ਆਪਣੀ ਜਿਹੜੀ ਉਹ ਗੱਲ ਰੱਖਣ ਦੀ ਕੋਸ਼ਿਸ਼ ਕਰ ਰਿਹਾ।
ਇਸ ਧਰਤੀ ਤੇ ਦਿੱਲੀ ਦੇ ਹੁਕਮਰਾਨਾਂ ਨੇ ਸਾਡੇ ਮਿੱਥ ਕੇ ਸਾਡੇ ਨਾਲ ਜਦੋਂ ਵੀ ਬੇਇਨਸਾਫੀਆਂ ਕੀਤੀਆਂ, ਉਹਨਾਂ ਨੇ ਮਿੱਥ ਕੇ ਕੀਤੀਆਂ। ਸਾਨੂੰ ਇਹ ਗੱਲ ਨੂੰ ਯਾਦ ਰੱਖਣ ਦੀ ਲੋੜ ਹੈ, ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਢਾਇਆ, ਮਿੱਥ ਕੇ ਢਾਇਆ। ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ, ਮਿੱਥ ਕੇ ਕੀਤਾ। ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਨਾ ਕਰਨ ਦਾ ਫੈਸਲਾ ਕੀਤਾ, ਮਿੱਥ ਕੇ ਕੀਤਾ। ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲੁਹਾਨ ਕੀਤਾ। ਉਹ ਅਸੀਂ ਇਸ ਧਰਤੀ ਤੇ ਪੈਦਾ ਹੋਏ ਸੀ, ਇਸ ਧਰਤੀ ਪ੍ਰਤੀ ਸਾਡੇ ਫਰਜ਼ ਸੀਗੇ, ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ। ਮੈਂ ਕਹਿੰਦਾ ਅਸੀਂ ਕੁਛ ਨਹੀਂ ਕੀਤਾ, ਜੋ ਵੀ ਕੀਤਾ, ਜੋ ਵੀ ਕਰਾਇਆ, ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ, ਸਾਡੇ ਸਿਰ ਤੇ ਹੱਥ ਰੱਖਿਆ। ਅਸੀਂ ਇਸ ਕੌਮੀ ਸੰਘਰਸ਼ ਦੇ ਵਿੱਚ ਸ਼ਾਮਲ ਹੋਏ। ਭਾਈ ਦਿਲਾਵਰ ਸਿੰਘ ਜੈ ਸਿੰਘ ਵਾਲਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਿਫਤਾਰੀ ਹੋ ਗਈ। ਮੈਂ ਅਦਾਲਤ ਦੇ ਵਿੱਚ ਆ ਕੇ ਕੁਛ ਨਹੀਂ ਕਿਹਾ, ਮੈਂ ਸੱਚ ਦੇ ਦੋ ਅੱਖਰ ਬੋਲੇ। ਜੱਜ ਸਾਹਿਬ ਨੇ ਕਿਹਾ, ਤੂੰ ਇਸ ਵਿੱਚ ਸ਼ਾਮਲ ਹੈ? ਮੈਂ ਕਿਹਾ, ਹਾਂਜੀ। ਕਹਿੰਦੇ, ਤੈਨੂੰ ਪਤਾ, ਤੈਨੂੰ ਸਾਡੇ ਕਈ ਜੱਜ ਸਾਹਿਬਾਨ ਬਦਲੇ, ਸਾਡੇ ਤਾਂ ਬੈਠੇ ਆ ਬੰਦੀ ਸਿੰਘ ਸਾਡੇ ਨਾਲ ਦੇ, ਇਸ ਕੇਸ ਦੇ ਵਿੱਚ ਅੱਠ, ਮੇਰੇ ਖਿਆਲ ਸੱਤ ਅੱਠ ਜੱਜ, ਸੈਸ਼ਨ ਜੱਜ ਬਦਲੇ, 12 ਸਾਲ ਕੇਸ ਚੱਲਿਆ। ਮੈਂ ਦੋ ਅੱਖਰ ਸੱਚ ਦੇ ਬੋਲ ਕੇ ਵੀ 12 ਸਾਲ ਇੰਤਜ਼ਾਰ ਕਰਦਾ ਰਿਹਾ ਫੈਸਲੇ ਦਾ, ਸੈਸ਼ਨ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ। ਮੈਨੂੰ ਜੱਜ ਸਾਹਿਬ, ਇੱਕ ਜੱਜ ਸਾਹਿਬ ਕਹਿੰਦੇ, ਬਲਵੰਤ ਸਿੰਘ, ਮੈਨੂੰ ਪਤਾ ਤੂੰ ਸੱਚ ਬੋਲ ਰਿਹਾ, ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਉਣੀ ਪਏਗੀ। ਮੈਂ ਕਿਹਾ, ਜੱਜ ਸਾਹਿਬ, ਮੈਨੂੰ ਪਤਾ। ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬੈਠਾ। ਮੈਂ ਕਿਹਾ, ਨਾ ਤਾਂ ਮੈਂ ਪਹਿਲੀ ਵਾਰੀ ਇਸ ਦੁਨੀਆ ਤੇ ਆਇਆ, ਨਾ ਆਖਰੀ ਵਾਰ ਆਇਆ, ਇਹ ਸਿਲਸਿਲਾ ਚੱਲਦਾ ਰਹੇਗਾ। 12 ਸਾਲਾਂ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ। ਮੈਂ ਉਸੇ ਸਮੇਂ ਅਦਾਲਤ ਵਿੱਚ ਬੈਠੇ ਨੇ ਲਿਖ ਕੇ ਦਿੱਤਾ ਕਿ ਜੱਜ ਸਾਹਿਬ, ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ, ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ, ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ।